ਮੈਂ ਸੀਗਾ ਜੋਧਪੁਰ ਦੇ ਵਿੱਚ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਇੱਕ ਜਿਹੜਾ ਬਹੁਤ ਹੀ ਪੁਰਾਣਾ ਮੰਦਿਰ ਹੈ। ਤੇ ਇਹ ਜਿਹੜਾ ਤੁਹਾਨੂੰ ਮੈਂ ਬਾਹਰ ਦਾ ਦ੍ਰਿਸ਼ ਦਿਖਾ ਰਿਹਾ ਮੰਦਿਰ ਦਾ, ਤੇ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ ਵੀ ਕੀ ਮੰਦਿਰ ਦਾ ਇਤਿਹਾਸ ਹੈ, ਕਦੋਂ ਹਨਾ, ਕਿਹਦਾ ਮੰਦਿਰ ਹੈਗਾ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਪੁਰਾਣਾ ਮੰਦਿਰ ਲੱਗਦਾ ਦੋਸਤੋ, ਤੇ ਆਪਾਂ ਤੁਹਾਨੂੰ ਅੰਦਰ ਚੱਲ ਕੇ ਦਿਖਾਉਣੇ ਆ। ਇਹਦੀ ਜਿਹੜੀ ਇਮਾਰਤ ਹੈ, ਤੁਸੀਂ ਦੇਖ ਸਕਦੇ ਹੋ, ਬੜੀ ਸੋਹਣੀ ਬਣੀ ਹੋਈ ਹੈ। ਤੇ ਜਿਹੜੀ ਇਹਦੀ ਕਲਾ ਇੱਥੋਂ ਦੀ ਆਪਾਂ ਨੂੰ ਖੂਬ ਦਿਖ ਰਹੀ ਹੈ, ਕਿੰਨੀ ਸੋਹਣੀ ਕਲਾ ਹਨਾ। ਤੇ ਇਹ ਆਪਣੇ ਇੱਥੋਂ ਸ਼ਹਿਰ ਦਾ ਜਿਹੜਾ ਦ੍ਰਿਸ਼ ਵੀ ਦਿਖਾਉਂਦੀ ਹੈਗੀ, ਤੁਸੀਂ ਦੇਖ ਸਕਦੇ ਹੋ ਦੋਸਤੋ। ਬੜਾ ਸੋਹਣਾ ਦ੍ਰਿਸ਼ ਹੈ ਮੰਦਿਰ ਦਾ। ਤੇ ਇੱਥੇ ਜਿਹੜੇ ਹੋਰ ਵੀ ਜਿਹੜੇ ਬਾਹਰੋਂ ਬਾਈ ਆਉਂਦੇ ਆ ਨਾ, ਉਹ ਵੀ ਇਸ ਚੀਜ਼ ਨੂੰ ਦੇਖਣ ਆਏ ਹੈਗੇ। ਤੇ ਆਪਾਂ ਅੰਦਰ ਜਾ ਕੇ ਪੁੱਛਦੇ ਆ ਬਈ ਕਿਹੜੀ ਦੇਵੀ ਦੇਵਤੇ ਦਾ ਮੰਦਿਰ ਹੈਗਾ ਨਾ, ਕਿੰਨਾ ਪੁਰਾਣਾ ਹੈਗਾ। ਜਿੰਨੀ ਵੀ ਆਪਣੇ ਨੂੰ ਇਹਦੀ ਜਾਣਕਾਰੀ ਇਕੱਠੀ ਹੋਈ ਤਾਂ ਆਪਾਂ ਤੁਹਾਨੂੰ ਸ਼ੇਅਰ ਜ਼ਰੂਰ ਕਰਾਂਗੇ। ਜੀ ਦੋਸਤੋ, ਆਪਾਂ ਜਿਹੜੀ ਇਹਦੀ ਮੀਨਾਕਾਰੀ ਤੁਹਾਨੂੰ ਮੈਂ ਦਿਖਾ ਰਿਹਾ, ਜਿਹੜੀ ਬੜੀ ਹੀ ਖੂਬਸੂਰਤ ਤਰੀਕੇ ਨਾਲ ਬਣਾਈ ਹੋਈ ਹੈ, ਕਿਉਂਕਿ ਅਲੱਗ ਹੀ ਉਦੋਂ ਕਾਰੀਗਰੀ ਸੀਗੀ, ਪਰ ਹੁਣ ਜਿਹੜੀ ਇਹ ਕਾਰੀਗਰੀ ਜਿਹੜੀ ਬਹੁਤ ਘੱਟ ਦੇਖਣ ਨੂੰ ਮਿਲਦੀ ਹੈਗੀ। ਇੱਧਰੋਂ ਦੋਸਤੋ ਜਿਹੜਾ ਮੰਦਿਰ ਹੈ ਦੋਸਤੋ, ਆਹ ਜਿਹੜਾ ਗੇਟ ਆ ਦੇਖੋ ਕਿੰਨੀ ਸੋਹਣੀ ਜਿਹੜੀ ਕਲਾਕਾਰੀ ਹੈ, ਬਹੁਤ ਪੁਰਾਣੀ ਗੇਟ ਆ ਇਹ। ਤੇ ਆਹ ਵੈਸੇ ਦੇਖੋ ਜਿਹੜਾ ਲੋਹਾ ਲੱਗਿਆ ਹੋਇਆ ਨਾ, ਬਹੁਤ ਪੁਰਾਣਾ ਹੈਗਾ। ਤੇ ਇੱਧਰ ਹੀ ਦੋਸਤੋ ਜਿਹੜੇ ਬਹੁਤ ਭਾਰੇ ਗੇਟ ਨੇ। ਤੇ ਆਪਾਂ ਤੁਹਾਨੂੰ ਮੰਦਿਰ ਦਾ ਅੰਦਰ ਦਾ ਦ੍ਰਿਸ਼ ਦਿਖਾਉਣੇ ਆ। ਜਿਹੜੇ ਦੋਸਤੋ ਪੁਰਾਣੇ ਜਿਹੜੇ ਪ੍ਰਾਚੀਨ ਮੰਦਿਰ ਨੇ, ਇਹ ਬਣੇ ਹੋਏ ਨੇ ਇੱਥੇ। ਤੇ ਬਹੁਤ ਸੋਹਣੇ ਜਿਹੜੇ ਦੋਸਤੋ ਅੰਦਰ ਦੇ ਦ੍ਰਿਸ਼ ਨੇ, ਤੁਹਾਨੂੰ ਆਪਾਂ ਦਿਖਾ ਰਹੇ ਹੈਗੇ। ਮੈਨੂੰ ਲੱਗਦਾ ਜਿੱਥੋਂ ਤੱਕ ਇਹ ਕ੍ਰਿਸ਼ਨ ਜੀ, ਹਰੇ ਕ੍ਰਿਸ਼ਨ ਜੀ ਹਨਾ, ਉਹਨਾਂ ਦੇ ਚਿੱਤਰ ਤੁਸੀਂ ਲੱਗੇ ਦੇਖ ਸਕਦੇ ਹੋ। ਇੱਧਰ ਵੀ ਦੇਖ ਸਕਦੇ ਹੋ ਦੋਸਤੋ। ਤੇ ਆਹ ਦੋਸਤੋ ਤੁਸੀਂ ਮੀਨਾਕਾਰੀ ਦੇਖ ਸਕਦੇ ਹੋ। ਇਹ ਦੋਸਤੋ ਬਹੁਤ ਪ੍ਰਾਚੀਨ ਮੰਦਿਰ ਲੱਗਦਾ ਮੈਨੂੰ ਇਹ। ਤੇ ਇੱਥੋਂ ਦੇ ਜਿਹੜੇ ਬੈਠੇ ਨੇ ਪੁਜਾਰੀ ਜੀ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿੰਨਾ ਟਾਈਮ ਪੁਰਾਣਾ ਮੰਦਿਰ ਆ ਹਨਾ ਇਹ।
का बना हुआ है।
हाँ जी अंकल जी, ये मंदिर कितने साल पुराना है?
हैं?
कितने साल पुराना मंदिर है ये?
1905 का बना हुआ है।
1905 का मंदिर है। किस भगवान का है?
हैं?
किस भगवान का मंदिर है?
राजाओं ने बनवाया।
राजाओं ने बनवाया था और
हाँ, अब गवर्नमेंट का, राजस्थान सरकार का है।
अभी राजस्थान सरकार के अंडर है।
हाँ।
अभी आप यहाँ पे सेवा करते हो, इधर सेवा करते हो आप मंदिर की?
महाराज के रहते हैं, महाराज के साथ में चौकीदारी।
अच्छा, महाराज के राज।
यहाँ चौकीदारी का काम करते
चौकीदार का काम करते हो।
ਹਾਂਜੀ ਦੋਸਤੋ, ਜਿਵੇਂ ਆਪਾਂ ਨੂੰ ਜਿੱਦਾਂ ਬਾਬਾ ਜੀ ਨੇ ਦੱਸਿਆ ਕਿ ਜਿਹੜਾ 1905 ਦੇ ਵਿੱਚ ਜਿਹੜਾ ਮੰਦਿਰ ਬਣਿਆ ਹੋਇਆ ਤੇ ਅੱਜ ਤੋਂ ਲਗਭਗ ਬਹੁਤ ਸਾਲ ਪੁਰਾਣਾ ਮੰਦਿਰ ਹੈ ਤੇ ਜਿਹੜਾ ਕਿ ਹੁਣ ਇਹ ਰਾਜਸਥਾਨ ਗੌਰਮੈਂਟ ਦੇ ਅੰਡਰ ਹੈਗਾ, ਹਨਾ। ਇਹ ਜਿਹੜੇ ਅੰਕਲ ਜੀ ਇੱਥੇ ਚੌਂਕੀਦਾਰੀ ਦਾ ਕੰਮ ਕਰਦੇ ਆ ਤੇ ਇੱਕ ਜਿਹੜੇ ਇੱਥੇ ਜਿਹੜੇ ਮੇਨ ਇੱਥੇ ਮਹਾਰਾਜ ਜਿਹੜੇ ਪੁਜਾਰੀ ਸਾਹਿਬ ਨੇ, ਉਹ ਥੋੜ੍ਹਾ ਕਿਤੇ ਬਾਹਰ ਗਏ ਤੇ ਉਹ ਵੀ ਇੱਥੇ ਜਿਹੜੇ ਮੰਦਿਰ ਦੀ ਜਿਹੜੀ ਆਪਣੀ ਦੇਖ ਰੇਖ ਕਰਦੇ ਨੇ। ਤੇ ਦੋਸਤੋ, ਬਾਕੀ ਜਿਹੜਾ ਹੁਣ ਇਹਨਾਂ ਨੇ ਦੱਸਿਆ ਕਿ ਉਦੋਂ ਮਹਾਰਾਜਾ ਜਿਹੜੇ ਰਾਜੇ ਮਹਾਰਾਜੇ ਹੋਏ ਸੀ ਉਸ ਟਾਈਮ ਦੇ, ਹਨਾ, ਉਹਨਾਂ ਦੇ ਟਾਈਮਾਂ ਦੁਆਰਾ ਇਹਦੇ ਬਣੇ ਹੋਏ ਮੰਦਿਰ ਨੇ ਇਹ। ਤੇ 1905 ਦੇ ਵਿੱਚ ਜਿਹੜਾ ਮੰਦਿਰ, ਪ੍ਰਾਚੀਨ ਮੰਦਿਰ ਜਿਹੜਾ ਬਣਿਆ ਹੋਇਆ ਤੇ ਹੁਣ ਜਿਹੜਾ ਇਹ ਆਪਣੀ ਰਾਜਸਥਾਨ ਗੌਰਮੈਂਟ ਸਰਕਾਰ ਦੇ ਜਿਹੜੇ ਅੰਡਰ ਜਿਹੜੀ ਇਹਦੀ ਦੇਖ ਰੇਖ ਚੱਲਦੀ ਹੈ। ਤੇ ਦੋਸਤੋ, ਇੱਦਾਂ ਹੀ ਆਪਾਂ ਤੁਹਾਨੂੰ ਹੋਰ ਵੀ ਜਿਹੜੀਆਂ ਇੱਥੋਂ ਦੀਆਂ ਰਾਜਸਥਾਨ ਦੀਆਂ ਜਿਹੜੀਆਂ ਜਿੱਥੇ ਤੱਕ ਆਪਾਂ ਜਾ ਸਕੇ, ਹਨਾ, ਵੀਡੀਓ ਆਪਾਂ ਤੁਹਾਨੂੰ ਤਸਵੀਰਾਂ ਜਾਂ ਕੋਈ ਵੀ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਤੇ ਦੋਸਤੋ, ਆਪਣੀ ਵੀਡੀਓ ਚੰਗੀ ਲੱਗੀ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।